ਪਾਲੇ ਦਾ ਨਾਮ ਆਪਣੀ ਛਾਤੀ ਤੇ ਖਣਵਾਇਆ ਹੋਇਆ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਰੂਪੋ ਵਾਲੀਆ, ਰੂਪੋ ਵਾਲੀਆ ਖੇਡ ਮੈਦਾਨ ਦੇ ਅੰਦਰ ਕਰਵਾਊ।
ਪੁਰੀਏ ਪਾਲੇ ਦੇ ਪਿੰਡਾਂ ਦਾ ਗਿੰਦਾ ਜਲਾਲਪੁਰੇ ਪਿੰਡ ਵਾਲਾ ਫਤਾਹਪੁਰ ਵਾਲਿਆ, ਤੇਰੇ ਤੇ ਮੇਰਾ ਖਿਆਲ ਹੈ, ਮੈਂ ਸੁਣਿਆ 100 ਡਾਲਰ ਲੱਗਾ ਹੈ। ਅਮਨ ਭਰਾ ਨੇ ਬੋਲਿਆ ਹੋਇਆ 100 ਡਾਲਰ ਦਾ। ਮੇਰਾ ਖਿਆਲ 4971 ਬੰਨੇ ਆ, 4971 ਬੰਨੇ ਹੈ। ਪਰ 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 ਆ ਬੱਲੇ ਫਤਾਹਪੁਰ ਵਾਲਿਆ, ਨਹੀਂ ਰੀਸਾਂ ਮੱਲਾ ਤੇਰੀਆਂ, ਵੇਖ ਤਾੜੀਆਂ ਵੱਜੀਆਂ। ਏਕਮ ਫਤਾਹਪੁਰੇ ਪਿੰਡ ਵਾਲਾ ਐਨ ਮੇਲਾ ਨਚਾ। ਜੂਨੀਅਰ ਪੰਡਤ ਹੈ। ਤਿੰਨ ਜੱਫੇ, ਤਿੰਨ ਜੱਫੇ 100 ਡਾਲਰ ਦੇ, ਇੱਕ ਲੱਗਾ ਹੋਇਆ ਹੈ, ਦੋ ਲਾ ਕੇ 100 ਡਾਲਰ ਤੇ ਖਰਾ ਕਰ ਮੱਲਾ। ਇਧਰਲੇ ਪਾਸੇ ਵੇਖਣਾ ਹੈ, ਫਤਾਹਪੁਰੀ ਹੈ, ਇਹ ਆਗਿਆਕਾਰ ਬਾਹਲਾ ਹੈ, ਇਹ ਬੜਾ ਤਕੜਾ ਆਗਿਆਕਾਰ ਹੈ, ਇਹ ਗੱਲਾਂ ਮੰਨ ਜਾਂਦਾ ਹੈ, ਇਹ ਗੱਲਾਂ ਮੰਨ ਜਾਂਦਾ ਹੈ। ਪਰ ਆਓ ਇੱਕ ਵਿੱਕੀ ਕੂਨਰ ਹੈ ਤੇ ਤੂੰ ਵਿੱਕੀ ਹੈ ਜਿਹਨੇ ਹੁਣ ਦੇ ਦੇਣੇ ਵਾਲਿਆ ਸਿਰਾ ਕਰਾ ਦਿੱਤਾ ਹੈ। ਇਧਰਲੇ ਪਾਸੇ ਪਾਲਾ ਹੈ, ਸਾਹਮਣੇ ਕਬੱਡੀ ਕਬੱਡੀ ਕਰਦਾ ਹੈ, ਪੱਟਾਂ ਤੇ ਥਾਪੀਆਂ ਮਾਰਦਾ ਹੈ। ਦੀਪਿਆ ਹੈ ਕੋਈ ਤੋੜ ਮੱਲ ਦਾ, ਵੇਖ ਬਿੱਟੂ ਸਿਆਂ ਫਤਾਹਪੁਰ ਵਾਲਿਆ, 5000 ਲੱਗਾ ਹੈ, 100 ਡਾਲਰ ਲੱਗਾ ਹੈ। ਲਓ ਸਾਹਮਣੇ ਆ ਤਾੜੀ ਮਾਰੋ ਜ਼ੋਰਦਾਰ। ਬੱਲੇ ਏਕਮ ਫਤਾਹਪੁਰ ਪਿੰਡ ਵਾਲਾ ਅੰਮ੍ਰਿਤਸਰ ਸਾਹਿਬ।